ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਔਰ ਮੋਏ ਕਿਆ ਰੋਈਐ ਜਿਉ ਆਪਾ ਥਿਰ ਨਾ ਰਹਾਏ, ਜੋ ਉਪਜੈ ਸੋ ਬਿਨਸ ਹੈ, ਦੁਖ ਕਰ ਰੋਵੈ ਬਲਾਏ। ਇਹ ਸੰਸਾਰ ਮਿਥਿਆ ਹੈ, ਇੱਥੇ ਕੁਝ ਵੀ ਸਥਿਰ ਨਹੀਂ। ਜੋ ਵੀ ਜੀਵ ਇਸ ਦੁਨੀਆ ਅੰਦਰ ਆਏ, ਸਭ ਨੇ ਤੁਰ ਜਾਣਾ ਹੈ। ਇਹ ਮਾਨਸ ਜਨਮ ਭਗਤੀ ਕਰਕੇ ਆਪਣਾ ਜੀਵਨ ਸਫਲਾ ਕਰਨ ਵਾਸਤੇ ਮਿਲਿਆ ਹੈ। ਇਸ ਲਈ ਇਸ ਜਨਮ ਵਿੱਚ ਹੀ ਆਪਣੇ ਆਪ ਨੂੰ ਭਗਤੀ ਨਾਲ ਜੋੜਨਾ ਚਾਹੀਦਾ ਹੈ, ਤਾਂ ਹੀ ਅਸੀਂ ਇਸ ਆਵਾਗਮਨ ਦੇ ਚੱਕਰ ਤੋਂ ਛੁੱਟ ਸਕਦੇ ਹਾਂ। ਪਰ ਹਰ ਇਨਸਾਨ ਮੋਹ ਵਿੱਚ ਹੀ ਪਿਆ ਰਹਿੰਦਾ ਹੈ ਅਤੇ ਮੋਹ ਦੇ ਕਾਰਨ ਤੜਫਦਾ ਕੁਰਲਾਉਂਦਾ ਹੈ, ਅਤੇ ਜਦੋਂ ਉਸਦਾ ਆਪਣਾ ਕੋਈ ਪਿਆਰਾ ਇਸ ਦੁਨੀਆ ਨੂੰ ਛੱਡ ਤੁਰ ਜਾਂਦਾ ਹੈ ਤਾਂ ਉਸ ਜੀਵ ਨੂੰ ਬੜਾ ਦੁੱਖ ਹੁੰਦਾ ਹੈ। ਪਰ ਗੁਰੂ ਜੀ ਫਰਮਾਉਂਦੇ ਹਨ ਕਿ ਉਸ ਦੇ ਜਾਣ ਦਾ ਦੁੱਖ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਸੰਸਾਰ ਨਾਸਵੰਤ ਹੈ ਅਤੇ ਸਭ ਨੇ ਆਪੋ ਆਪਣੀ ਵਾਰੀ ਆਉਣ ਤੇ ਤੁਰ ਜਾਣਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਇੱਕ ਵਾਰ ਬਾਲੇ ਮਰਦਾਨੇ ਸਹਿਤ ਤਲੰਬਾ ਨਗਰੀ ਪਹੁੰਚੇ ਤਾਂ ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਇੱਕ ਖੱਤਰੀ ਦੀ ਮੌਤ ਹੋ ਚੁੱਕੀ ਸੀ ਅਤੇ ਬਹੁਤ ਸਾਰੀਆਂ ਇਸਤਰੀਆਂ ਉਸ ਦੇ ਆਲੇ ਦੁਆਲੇ ਰੋਣਾ ਕੁਰਲਾਉਣਾ ਕਰ ਰਹੀਆਂ ਸਨ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਰੋਣਾ ਕੁਰਲਾਉਣਾ ਸੁਣਿਆ ਅਤੇ ਕਿਹਾ ਕਿ ਐ ਰੋਵਣ ਹਾਰਿਓ ਲੋਕੋ, ਤੁਹਾਡੇ ਰੋਣੇ ਕੁਰਲਾਣੇ ਨਾਲ ਮ੍ਰਿਤਕ ਪ੍ਰਾਣੀ ਨੇ ਤਾਂ ਵਾਪਸ ਨਹੀਂ ਆ ਜਾਣਾ, ਅਤੇ ਜੇਕਰ ਉਸਨੇ ਵਾਪਸ ਹੀ ਨਹੀਂ ਆਣਾ ਤੇ ਫਿਰ ਤੁਹਾਡੇ ਰੋਣ ਦਾ ਕੀ ਫਾਇਦਾ ਹੋਏਗਾ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਰੋਂਦੇ ਹੋਏ ਲੋਕਾਂ ਅਤੇ ਇਸਤਰੀਆਂ ਨੂੰ ਸਮਝਾਇਆ ਕਿ ਜੇਕਰ ਤੁਸੀਂ ਇਸ ਵਾਸਤੇ ਰੋ ਰਹੇ ਹੋ ਕਿ ਇਹ ਮਰ ਚੁੱਕਾ ਵਿਅਕਤੀ ਕੁਝ ਖਾ ਹੰਢਾ ਕੇ ਨਹੀਂ ਗਿਆ, ਇਸ ਦੀ ਉਮਰ ਛੋਟੀ ਸੀ, ਤਾਂ ਇੱਕ ਵਾਰੀ ਦੁਨੀਆ ਵੱਲ ਨਜ਼ਰ ਤਾਂ ਮਾਰੋ। ਕਈ ਸੁੰਦਰ ਇਸਤਰੀਆਂ ਦੇ ਸੁੰਦਰ ਪਤੀ ਜੋ ਕਿ ਮਰ ਚੁੱਕੇ ਹਨ, ਕਈਆਂ ਮਾਵਾਂ ਦੇ ਇਕਲੌਤੇ ਪੁੱਤਰ ਵੀ ਇਸ ਦੁਨੀਆ ਤੋਂ ਤੁਰ ਚੁੱਕੇ ਹਨ। ਇਸ ਵਿਅਕਤੀ ਦੇ ਮਰਨ ਦੇ ਨਾਲ ਕੋਈ ਅਣਹੋਣੀ ਵਾਰਤਾ ਨਹੀਂ ਹੋਈ। ਇਸ ਤਰ੍ਹਾਂ ਦੇ ਮੌਤਾਂ ਰੋਜ਼ ਹੀ ਹੁੰਦੀਆਂ ਰਹਿੰਦੀਆਂ ਹਨ। ਜੇਕਰ ਤੁਸੀਂ ਰੋਣਾ ਕੁਰਲਾਉਣਾ ਬੰਦ ਨਹੀਂ ਕਰੋਗੀਆਂ ਤਾਂ ਕੁਝ ਦਿਨਾਂ ਪਿੱਛੋਂ ਜ਼ਰੂਰ ਬੰਦ ਕਰਨਾ ਪਵੇਗਾ। ਜੇਕਰ ਅਖੀਰ ਨੂੰ ਰੋ ਪਿੱਟ ਕੇ ਸਬਰ ਹੀ ਕਰਨਾ ਹੈ ਤਾਂ ਪਹਿਲੇ ਹੀ ਧੀਰਜ ਸਹਿਤ ਕਿਉਂ ਨਾ ਸੰਤੋਖ ਕੀਤਾ ਜਾਵੇ। ਰੋਣ ਪਿੱਟਣ ਦਾ ਕੋਈ ਲਾਭ ਨਹੀਂ, ਪਰ ਘਾਟਾ ਜ਼ਰੂਰ ਹੈ, ਕਿਉਂਕਿ ਰੋਣ ਨਾਲ ਅੱਖਾਂ ਵੀ ਕਮਜ਼ੋਰ ਹੋ ਜਾਣਗੀਆਂ। ਮ੍ਰਿਤਕ ਵਿਅਕਤੀ ਪਿੱਛੇ ਇਸ ਤਰ੍ਹਾਂ ਰੋਣ ਦੇ ਨਾਲ ਕਈ ਆਪਣੀਆਂ ਅੱਖਾਂ ਗੁਆ ਚੁੱਕੇ ਹਨ, ਪਰ ਮਰਨ ਵਾਲਾ ਤਾਂ ਵਾਪਸ ਨਹੀਂ ਆਇਆ। ਔਰ ਇਸ ਤਰ੍ਹਾਂ ਆਪਣੇ ਆਪ ਨੂੰ ਪਿੱਟਣ ਦੇ ਨਾਲ ਕੋਈ ਬਿਮਾਰੀ ਹੋਣ ਦਾ ਵੀ ਖਤਰਾ ਹੋ ਸਕਦਾ ਹੈ। ਕਈ ਇਸਤਰੀਆਂ ਪਿੱਟ-ਪਿੱਟ ਕੇ ਤੜਕੇ ਦੀ ਬਿਮਾਰੀ ਖਰੀਦ ਲੈਂਦੀਆਂ ਹਨ।
ਗਰੁੜ ਪੁਰਾਣ ਦਾ ਲੇਖ ਹੈ, ਜਿਸ ਵੇਲੇ ਮਿਰਤੀ ਹੋਈ ਪ੍ਰਾਣੀ ਵਾਸਤੇ ਉਸ ਦੇ ਸੰਬੰਧੀ ਰੋਂਦੇ ਹਨ, ਉਸ ਵਕਤ ਉਸ ਪ੍ਰਾਣੀ ਨੂੰ ਪਰਲੋਕ ਰਸਤੇ ਵਿੱਚ ਬੜਾ ਕਸ਼ਟ ਹੁੰਦਾ ਹੈ, ਕਿਉਂਕਿ ਮ੍ਰਿਤਕ ਪ੍ਰਾਣੀ ਜੋ ਸੰਬੰਧੀ ਰੋ ਰੋ ਕੇ ਨਾਸਕਾਂ ਵਿੱਚੋਂ ਮੀਣ ਤੇ ਨੇਤਰਾਂ ਵਿੱਚੋਂ ਅੱਥਰੂ ਗਿਰਦੇ ਹਨ, ਉਹ ਗਿਰੇ ਹੋਏ ਅੱਥਰੂ ਉਸ ਮ੍ਰਿਤਕ ਪ੍ਰਾਣੀ ਨੂੰ ਪਰਲੋਕ ਰਸਤੇ ਵਿੱਚ ਪ੍ਰਾਪਤ ਹੁੰਦੇ ਹਨ। ਇਸ ਲਈ ਮ੍ਰਿਤਕ ਪ੍ਰਾਣੀ ਵਾਸਤੇ ਰੋਣਾ ਨਹੀਂ ਚਾਹੀਦਾ। ਜਿਸ ਕੀ ਬਸਤ ਤਿਸ ਆਗਿਆ ਰਾਖੇ, ਪ੍ਰਭ ਕੀ ਆਗਿਆ ਮਾਨੈ ਮਾਥੇ। ਉਸ ਪ੍ਰਾਣੀ ਦੀ ਕਲਿਆਣ ਵਾਸਤੇ ਧਰਮ ਅਰਦਾਸ ਕਰਨਾ ਹੀ ਉਚਿਤ ਹੈ, ਕਿਉਂਕਿ ਜੀਵ ਸੰਸਾਰ ਵਿੱਚ ਆਇਆ ਹੈ, ਆਪੋ ਆਪਣੀ ਵਾਰੀ ਅਨੁਸਾਰ ਹਰ ਇੱਕ ਨੇ ਚਲੇ ਜਾਣਾ ਹੈ, ਕਿਉਂਕਿ ਇਹ ਦੁਨੀਆ ਇੱਕ ਮੁਸਾਫਰਖਾਨਾ ਹੈ। ਹਮੇਸ਼ਾ ਦਾ ਕਿਸੇ ਜੀਵ ਨੇ ਇੱਥੇ ਨਹੀਂ ਰਹਿਣਾ, ਨਾ ਹੀ ਕੋਈ ਪਿੱਛੇ ਰਹਾ, ਨਾ ਹੀ ਕੋਈ ਅੱਗੇ ਰਹੇਗਾ। ਇਸ ਲਈ ਮਰੇ ਹੋਏ ਪ੍ਰਾਣੀ ਦਾ ਸ਼ੋਕ ਕਰਨਾ ਬੜੀ ਭੁੱਲ ਹੈ, ਕਿਉਂਕਿ ਇਹ ਜਗਤ ਇੱਕ ਸੁਪਨੇ ਦੀ ਨਿਆਈ ਹੈ। ਜੋ ਕੁਝ ਵੀ ਜਗਤ ਵਿੱਚ ਨਜ਼ਰ ਆਉਂਦਾ ਹੈ, ਇਹ ਸਭ ਨਾਸਵੰਤ ਹੈ, ਪਰ ਅਗਿਆਨਤਾ ਕਰਕੇ, ਸੰਬੰਧੀਆਂ ਵਿੱਚ ਮੋਹ ਕਰਕੇ ਵਿਅਰਥ ਹੀ ਤੁਸੀਂ ਕਲੇਸ਼ ਕਰਦੀਆਂ ਹੋ। ਇਸ ਲਈ ਆਪਣੇ ਆਪ ਤੇ ਦਇਆ ਕਰੋ, ਸਾਡਾ ਬਚਨ ਮੰਨੋ ਅਤੇ ਮ੍ਰਿਤਕ ਹੋਏ ਪ੍ਰਾਣੀ ਦਾ ਸੋਗ ਨਾ ਕਰੋ, ਕਿਉਂਕਿ ਜਗਤ ਦੀ ਮਰਿਆਦਾ ਹੀ ਐਸੀ ਹੈ, ਜੋ ਵੀ ਉਤਪੰਨ ਹੋਇਆ ਹੈ ਅੰਤ ਉਸਨੇ ਇਥੋਂ ਨਾਸ ਹੀ ਹੋਣਾ ਹੈ। ਕੋਈ ਸਰੀਰਧਾਰੀ ਜਗਤ ਵਿਖੇ ਸਦਾ ਅਟਲ ਨਹੀਂ ਰਹੇਗਾ। ਇਹਨਾਂ ਸੰਬੰਧੀਆਂ ਦਾ ਸੰਬੰਧ ਐਸਾ ਹੈ ਜਿਸ ਤਰ੍ਹਾਂ ਰੇਲ ਗੱਡੀ ਵਿੱਚ ਦੂਰ ਦੂਰ ਤੋਂ ਮੁਸਾਫਰ ਆ ਕੇ ਇਕੱਠੇ ਹੋ ਕੇ ਗੱਡੀ ਵਿੱਚ ਸਫ਼ਰ ਕਰਦੇ ਹਨ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਦਾ ਸਟੇਸ਼ਨ ਹੁੰਦਾ ਹੈ, ਉੱਥੇ ਉਹ ਉਤਰ ਜਾਂਦੇ ਹਨ। ਜੇਕਰ ਕਿਸੇ ਮੁਸਾਫਰ ਦੇ ਚਲੇ ਜਾਣ ਕਰਕੇ ਕੋਈ ਸੋਗ ਨਹੀਂ ਹੁੰਦਾ ਅਤੇ ਜੇਕਰ ਉਹਨਾਂ ਮੁਸਾਫਰਾਂ ਦੇ ਉਤਰਨ ਕਰਕੇ ਕੋਈ ਸੋਗ ਕਰਦਾ ਹੈ ਤਾਂ ਉਹ ਮਹਾਮੂਰਖ ਹੈ। ਉਸ ਰੇਲ ਗੱਡੀ ਦੇ ਨਿਆਈਂ ਹੀ ਇਹ ਜਗਤ ਦਾ ਵਿਵਹਾਰ ਹੈ, ਭਾਵ ਜੋ ਸੰਸਾਰ ਵਿੱਚ ਜਨਮ ਕਰਕੇ ਆਇਆ ਹੈ, ਆਪਣੀ ਵਾਰੀ ਅਨੁਸਾਰ ਇੱਥੋਂ ਚਲਾ ਜਾਏਗਾ। ਇਸ ਲਈ ਕਿਸੇ ਸੰਬੰਧੀ ਦੇ ਮਰ ਜਾਣ ਤੇ ਸ਼ੋਕਵਾਨ ਹੋ ਕੇ ਕਲੇਸ਼ ਔਰ ਦੁੱਖ ਨਹੀਂ ਪਾਉਣਾ ਚਾਹੀਦਾ। ਇਸ ਤਰ੍ਹਾਂ ਦੇ ਬਚਨ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਅਸਥਾਨ ਤੇ ਬੈਠ ਕੇ ਇਹ ਐਲਾਨੀਆ ਰੂਪੀ ਸ਼ਬਦ ਉਚਾਰਨ ਕੀਤਾ, ਧੰਨ ਸਿਰੰਦਾ ਸੱਚਾ ਪਾਤਸ਼ਾਹੋ, ਜਿਨ ਜਗ ਧੰਦੈ ਲਾਇਆ। ਇਸ ਲਈ ਮ੍ਰਿਤਕ ਪ੍ਰਾਣੀ ਵਾਸਤੇ ਰੋਣਾ ਨਹੀਂ ਚਾਹੀਦਾ। ਕਾਹਦਾ ਮਾਨ ਕਰੇਨਾ ਮੂਰਖ, ਆਖਰ ਸਭ ਹੱਥ ਝਾੜ ਚਲੇ। ਛੋੜ ਸੋਤੜ ਤੇ ਉੱਠ ਗਈ ਸਗਲੀ, ਸਾਧੂ ਸੰਤ ਪੁਕਾਰ ਚਲੇ। ਨਾਮ ਜਿਨ੍ਹਾਂ ਦਾ ਜਪਦੀ ਖਲਕਤ, ਰਾਮ ਕਿਸ਼ਨ ਅਵਤਾਰ ਚਲੇ। ਅਰਜਨ ਦੇ ਅੱਜ ਬਾਣ ਨਾ ਦਿਸਦੇ, ਭੀਮ ਸੈਨ ਬਲਕਾਰ ਚਲੇ। ਦਸ ਹਜ਼ਾਰ ਹਾਥੀ ਦੀ ਤਾਕਤ, ਅੰਤ ਦੁਸ਼ਮਨ ਹਾਰ ਚਲੇ। ਜਿਨ੍ਹਾਂ ਕਿਲੇ ਸਰਵਣ ਦੇ ਕੀਤੇ, ਕੂੜੇ ਹੱਥ ਪਚਾਰ ਚਲੇ। ਆਏ ਖਾਲੀ ਟੁਰ ਗਏ ਖਾਲੀ, ਝੂਠਾ ਕਰ ਤਕਰਾਰ ਚਲੇ। ਟੁਰ ਗਏ ਉੱਠ ਗਏ ਸਾਂਝ ਸਵੇਰੇ, ਰੋਂਦਾ ਤਜ ਪਰਵਾਰ ਚਲੇ। ਦਾਰਾ ਅਰ ਸਿਕੰਦਰ ਜੈਸੇ, ਦੁਨੀਆ ਦੇ ਸਰਦਾਰ ਚਲੇ। ਪੀਰ ਪੈਗੰਬਰ ਰਹਾ ਨ ਕੋਈ, ਰੁਸਤਮ ਆਖਰ ਕਾਰ ਚਲੇ। ਚਾਲੀ ਗੰਜ ਇਕੱਠਾ ਕੀਤਾ, ਆਖਰ ਫਿਰ ਉਜਾੜ ਚਲੇ। ਸੋਹਣੇ ਸ਼ੈਲ ਛਬੀਲੇ ਬਾਂਕੇ, ਨਾਜ਼ੁਕ ਬਾਹਾਂ ਉਲਾਰ ਚਲੇ। ਇੱਕ ਪਲ ਦੇਣ ਵਿਛੋੜਾ ਨਾਹੀ, ਉਹ ਵੀ ਪਿਆਰੇ ਯਾਰ ਚਲੇ।
ਨਬਜ਼ ਹਕੀਮਾਂ ਦੇ ਹੱਥ ਰਹਿ ਗਈ, ਪਿਆਰੇ ਛੱਡ ਪਰਵਾਰ ਚਲੇ। ਮੋਇਆਂ ਨੂੰ ਜੋ ਕਰਨ ਜਿਉਂਦੇ, ਉਹ ਵੀ ਲੱਦੇ ਭਾਰ ਚਲੇ। ਚਤੁਰਦਾਸ ਅਫਲਾਤੂ ਜੈਸੇ, ਆਪਣਾ ਵਕਤ ਗੁਜ਼ਾਰ ਚਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।